ਪਰ ਜੋ ਗਲਤ ਇੱਥੇ ਹੋ ਰਿਹਾ ਨਾ ਪੰਜਾਬ ਪੁਲਿਸ, ਗਲਤ ਹੋ ਰਿਹਾ।
ਕੀ ਗਲਤ ਹੋ ਰਿਹਾ?
ਇਹ ਗਲਤ ਹੋ ਰਿਹਾ ਵੀ ਇਹ ਅਕਾਲੀ ਬੋਲਦੇ ਪਏ, ਪਰਚੇ ਨਹੀਂ ਕਰ ਰਹੇ ਨੇ ਸਰ। ਅਮ, ਮੇਰਾ ਨਾਮ ਨਵਨ ਸ਼ਰਮਾ, ਮੈਂ ਕਦੀ ਪੰਜ ਵਜੇ ਨਹੀਂ ਖਾਧੇ ਅਜੇ ਤੱਕ। ਹਾਂ।
ਕੀ ਸਰਕਾਰਾਂ ਕੀ ਕਰਦੀਆਂ, ਕੀ ਕਹਿਣਾ ਸਰਕਾਰਾਂ?
ਸਰਕਾਰਾਂ ਚੰਗੀਆਂ ਕਰਦੀਆਂ, ਪਰ ਸਰਕਾਰਾਂ ਨੂੰ ਸੁਨੇਹਾ ਨਹੀਂ ਪਹੁੰਚਦਾ।
ਅਕਾਲੀ ਸਰਕਾਰ ਕੀ ਕਰਦੀ ਹੈ? ਕਹਿੰਦੇ ਅਕਾਲੀ ਸਰਕਾਰ ਗਲਤ ਹੈ।
ਅਕਾਲੀ ਸਰਕਾਰ ਗਲਤ ਨਹੀਂ ਹੈਗੀ, ਹਾਂ, ਉਹ ਚੰਗੀ ਬੋਲਦੀ ਆ।
ਬਾਹਰ ਨਹੀਂ ਜਾਣਾ, ਅੰਦਰ ਚਲੋ, ਬਾਹਰ ਨਹੀਂ ਜਾਣਾ। ਇੱਥੇ ਰੁਕ ਕੇ ਗੱਲ ਕਰੋ, ਇੱਥੇ ਰੁਕ ਕੇ ਦੱਸੋ।
ਹਾਂ, ਇੱਥੇ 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 ਕਰਦਾ। ਇਹ ਨਾ ਕਾਂਗਰਸ ਦੇ ਖਿਲਾਫ ਬੋਲਦੇ ਆ, ਕਾਂਗਰਸ ਦੇ ਖਿਲਾਫ ਬੋਲਦੇ ਆ।
ਇਹ ਬੰਦਾ ਨਜਾਇਜ਼ ਸ਼ਰਾਬ ਪੀ, ਕੋਈ ਗੱਲ ਨਹੀਂ, ਕੋਈ ਬਾਤ ਹੀ ਨਹੀਂ। ਕਮਿਸ਼ਨਰ ਸਾਹਿਬ ਨੂੰ ਗਾਲਾਂ। ਆਜੋ ਭਾਜੀ, ਪਿੰਟੂ ਭਾਜੀ ਆਓ। ਕਮਿਸ਼ਨਰ ਕਮਿਸ਼ਨਰ ਸਾਹਿਬ ਨੂੰ ਗਾਲਾਂ।
ਕਾਲੀ ਹੈ ਮੇਰਾ ਵੋਟ ਲੈਣ।
ਸਰ ਇਹ ਸਰ ਇਹ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਸਾਰੀ ਮਾਰਕੀਟ ਯਾਰ ਪਿੱਛੇ ਹੋ ਜਾ, ਪਿੱਛੇ ਹੋ, ਪਿੱਛੇ ਹੋ ਜਾ।
ਤੁਸੀਂ ਐਂ ਕਰੋ, ਬੁਲਾ ਕੇ ਮੁਆਇਨਾ ਕਰਾਓ, ਮੁਆਇਨਾ ਕਰਾਓ, ਮੁਆਇਨਾ ਕਰਾਓ, ਉਹਦੇ ਮੁਆਇਨਾ ਕਰਾਓ ਇਹਨਾਂ ਦਾ। ਐਸਐਚਓ ਨਾਲ ਗੱਲ ਕਰੋ। ਨਹੀਂ ਨਹੀਂ, ਲੈ ਕੇ ਜਾ ਦਿਓ, ਮੁਆਇਨਾ ਕਰਾਓ ਜੀ ਇਹਦਾ, ਮੈਡੀਕਲ ਕਰਾਓ ਇਹਨਾਂ ਦਾ।
ਮੈਂ ਕਿਉਂ ਰੋਕਿਆ? ਮੈਂ ਤਦ ਕਿਹਾ ਐਸਐਚਓ ਸਾਹਿਬ ਨੂੰ ਬੁਲਾਓ।
ਐਸਐਚਓ ਰਾਮਬਾਗ ਨਾਲ ਗੱਲ ਕਰੋ।
ਭਾਜੀ ਕੋਈ ਨਹੀਂ,
ਜਾਣ ਦਿਆਂਗੇ, ਜਾਣ ਦੇ ਹੱਲਣ ਵਾਲੀ ਮੋਹਰ ਬੰਦਾ ਆਵੇ ਕੋਈ ਜਾਣ ਦਈਏ।
ਕਿਸੇ ਹੋਰ ਨੂੰ ਕਹਿ।
ਹੈਲੋ।
ਵਰਸ਼ਾ ਲਵੋ, ਵਰਸ਼ਾ ਲਵੋ। ਆਓ ਇੱਕ ਮਿੰਟ ਪਿੱਛੇ ਹੋ, ਇੱਕ ਮਿੰਟ ਗੱਲ ਕਰਨ ਦੇ।
ਹਾਂਜੀ ਸਰ, ਮੈਂ ਵਰਦੀ ਪੀਤੀ ਆ, ਵਰਦੀ ਸ਼ਰਾਬ ਪੀਣ ਡਿਆ ਮੈਂ। ਇਹ ਕਾਂਗਰਸ ਦੇ ਖਿਲਾਫ ਬੋਲਦੇ ਪਿਆ ਅਕਾਲੀ।
ਸਬਜ਼ੀ ਮੰਡੀ ਤਾਂ ਪੁਲਿਸ ਵਾਰੀ ਗਾਲਾਂ
ਰੱਜ ਕੇ ਬੋਲਦੇ ਪਏ ਆ। ਮੇਰੀ ਮੈਂ ਮਰ ਜਾਗਾ, ਮੈਂ ਮਰ ਜਾਗਾ, ਮੈਂ ਮਰ ਜਾਗਾ, ਮੇਰਾ ਮੁਲਾਜ਼ਾ ਕਰਾ ਦਿਓ।
ਉਹਦੇ ਗੱਲ ਪਈ ਨਾ ਕਮਿਸ਼ਨਰ ਸਾਹਿਬ ਨੂੰ ਮੈਂ ਕਹਿ ਤਾਂ ਹੋ ਗਈ ਗੱਲ ਜੋਸ਼ੀ ਭਾਈ ਦੀ।
ਆਪਣਾ ਆਪਣਾ ਮਜੀਠੇ।
ਕਿੱਥੇ ਕਿੱਥੇ ਹੋ? ਦੱਸੋ ਕਿੱਥੇ ਡਿਊਟੀ ਆ?
ਮਜੀਠੇ।
ਦੱਸੋ ਨਾ ਮੈਂ ਮਜੀਠੇ ਡਿਊਟੀ ਆ, ਇੱਥੇ ਕੀ ਕਰਨਾ ਆਪਾਂ?
ਮਜੀਠੇ?
ਇੱਥੇ ਮੇਰੀ ਡਿਊਟੀ ਆ।
ਨਾਲੇ ਕਹਿੰਦੇ ਮਜੀਠੇ
ਡਿਊਟੀ ਮਜੀਠੇ ਜੀ, ਇੱਥੇ ਵੀ ਡਿਊਟੀ।
ਸਾਰਾ ਕੁਝ।
ਤੂੰ ਮਾਰ ਦੇ ਮੈਨੂੰ।
ਮੈਂ ਕਿਉਂ ਮਾਰਾਂ? ਮੈਂ ਕਿਉਂ ਮਾਰਾਂ?
ਦੇ
ਮਾਰਨ
ਮਾਰ ਦੇ ਮੈਨੂੰ।
ਕਮਿਸ਼ਨਰ ਸਾਹਿਬ ਨੂੰ ਵੀ ਗਾਲਾਂ।
ਮਾਰ ਵੇਖਿਆ ਹੀ।
ਮੈਂ ਨਹੀਂ ਗਾਲਾਂ ਕੱਢੀ।
ਡਰਦਾ ਹੀ
ਡਰਦਾ ਨਹੀਂ ਸਰ ਮੈਂ ਕਿਸੇ ਕੋ। ਹਾਂ ਸਰ, ਇਹ ਕਾਂਗਰਸ ਨੂੰ ਰੋਲਦੇ ਪਏ ਆ, ਕਾਂਗਰਸ ਨੂੰ ਰੋਲਦੇ ਪਏ ਆ, ਕਾਂਗਰਸ ਨੂੰ ਰੋਲਦੇ ਪਏ ਆ।
ਡਿੱਗਣ ਦੇ ਸਗੋਂ।
ਕਾਂਗਰਸ ਰੋਲਦੇ ਪਏ ਤੁਸੀਂ।
ਹੈਲੋ, ਨਮਸਕਾਰ ਜੀ।
ਕਾਂਗਰਸ ਨੂੰ ਰੋਲਦੇ ਪਏ ਆ। ਕਾਂਗਰਸ ਮੇਰਾ ਭਰਾ ਜਥਰ, ਮੇਰਾ ਭਰਾ ਵੱਡਾ, ਇਹ ਕਾਂਗਰਸ ਨੂੰ ਰੋਲਦੇ ਪਏ ਆ। ਮੇਰਾ ਭਰਾ ਮੈਨੂੰ ਇਹ ਮਾਰਦੇ ਪਏ ਆ। ਇਹ ਬਟਾਲੇ ਦੇ ਵਿੱਚ ਉਹ ਇੱਥੇ ਆ ਮਿਲ ਰਿਹਾ, ਇੱਥੇ ਮਿਨਿਸਟਰ ਰਿਹਾ।